ਐਸ ਐਚਓ ਸਿਟੀ ਪਟਿਆਲਾ ਇੰਸਪੈਕਟਰ ਹਰਪ੍ਰੀਤਜੀ ਨੂੰ ਇੱਕ ਖੂਫੀਆ ਇਨਫੋਰਮੇਸ਼ਨ ਮਿਲੀ ਸੀ ਹਾਂਜੀ ਕਿ ਪਿਛਲੇ ਦਿਨਾਂ 'ਚ ਜਿਹੜੀ ਤਿੰਨ ਵਾਰਦਾਤਾਂ ਹੋਈਆਂ ਪਹਿਲੀ ਜਿਹੜੀ ਖੇਮਕਰਨ ਪੈਟਰੋਲ ਪੰਪ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਦੂਸਰੀ ਜਿਹੜੀ ਐਡਵੋਕੇਟ ਦੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਤੇ ਤੀਸਰੀ ਜਿਹੜੀ 2-3 ਦਿਨ ਪਹਿਲੇ ਸੇਨ ਕਬੀ ਕਾਨਵਰਟ ਸਕੂਲ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਇਹ ਤਿੰਨਾਂ ਦਾ ਦੋਸ਼ੀ ਜੋ ਕਿ ਇੱਕ ਵਾਂਟਡ ਵਾਂਟਡ ਸੀ ਸਾਨੂੰ ਐਂਡ ਜਿਹੜਾ ਪ੍ਰਭ ਦਾਸੂਵਾਲ ਦਾ ਦੇ ਨਾਲ ਕੰਮ ਕਰਦਾ ਉਹਦੀ ਮਦਦ ਕਰਦਾ ਉਹ ਸਰਹਾਲੀ ਮੰਡਾ ਤੋਂ ਪੱਟੀ ਵੱਲੋਂ ਆ ਰਿਹਾ ਹੈ ਇਨਸਪੈਕਟਰ ਸਾਹਿਬ ਜੀ ਨੂੰ ਇਨਫੋਰਮੇਸ਼ਨ ਸੀ ਕਿ ਜੇ ਆਪ ਕੋ ਕਿਉ ਆ ਰਿਹਾ ਤੇ ਜੇ ਆਪ ਆ ਇੱਕ ਪ੍ਰੋਪਰ ਨਾਕਾ ਬੰਦੀ ਤੇ ਕਰਾਗੇ ਤੇ ਉਹ ਜਰੂਰ ਆਪਾ ਫੜ ਪਾਵਗੇ ਇਸੇ ਇਨਫੋਰਮੇਸ਼ਨ ਦੇ ਆਧਾਰ ਤੇ ਐਸ ਐਚਓ ਸਾਹਿਬ ਜੀ ਨੇ ਨਾਕੇ ਸਾਰੇ ਅਲਰਟ ਕਰਵਾਏ ਜਦੋਂ ਜਦੋਂ ਹਰਿੰਦਰ ਜੋ ਕਿ ਦੋਸ਼ੀ ਹੈ ਇਸ ਇਹ ਸਾਰੇ ਮੁਕਦਮਿਆਂ ਦਾ ਸਰ ਅਲੀ ਮੰਡਾ ਮੰਡਾ ਵੱਲੋਂ ਆ ਰਿਹਾ ਸੀ ਤੇ ਉਹਨੇ ਜਦੋਂ ਦੇਖਿਆ ਕਿ ਅੱਗੇ ਪੁਲਿਸ ਪਾਰਟੀ ਹੈ ਤੇ ਉਹਨੇ ਤਾਬੜ ਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਆਪਣੇ ਸੈਲਫ ਡਿਫੈਂਸ ਚ ਕੁਝ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਹਦੇ ਇਹਦੀ ਲਾਤੇ ਲੱਗੀ ਹੈ ਇਨੂੰ ਆਪਾਂ ਹਸਪੀਟਲ ਤੇ ਭੇਜ ਦਿੱਤਾ ਹੈ ਅਤੇ ਬਾਕੀ ਦੀ ਤਤਤੀ ਚੱਲ ਰਹੀ ਹੈ। ਬੁਰਗਾ ਕੇ ਜੈਸਾ ਬੈਕਗਰਾਉਂਡ ਸ। ਅਰਿੰਦਰ ਦਾ ਬੈਕਗਰਾਉਂਡ ਉਹਦੇ ਤੇ ਪਹਿਲੇ ਵੀ ਇੱਕ ਪਰਚਾ ਹੋ ਰੱਖਿਆ ਹੈ ਪਰ ਜਿਹੜੀ ਬਾਕੀ ਤਿੰਨ ਵਾਰਦਾਤਾ ਸੀ ਉਹ ਵੀ ਆਪਾਂ ਚੈੱਕ ਕਰ ਰਹੇ ਹਾਂ। ਇਹ ਇਕੱਲਾ ਸੀ ਸਰ ਨਾ ਕੋਈ ਐਸੋਸੀਏਟ ਹੈਗਾ ਸੀ। ਕਿਨੇ ਕਿਸੀ ਆ। ਇਹ ਇਕੱਲਾ ਹੀ ਆ ਰਿਹਾ ਸੀ। ਕਿਧਰ ਤੇ ਗਿਆ ਸੀ? ਮੋਟਰਸਾਈਕਲ ਤੇ ਉਸਨੇ ਕੋਈ ਵੈਪਨ ਰਿਕਵਰ ਹੋਇਆ ਹੈ। ਜੀ ਹਾਂ ਵੈਪਨ ਵੀ ਰਿਕਵਰ ਹੋਇਆ ਤੇ ਹਿਸਟਰੀ ਰਿਕਵਰ ਹੋਇਆ। ਹਾਂ ਸਰ ਇੰਡੀਅਨ ਮੇਡ ਹੈ ਜਾਂ ਕੁਝ ਲੋਕਲ ਮਲ ਦਾ। ਇੰਡੀਅਨ ਮੇਡ। ਕਿੰਨੇ ਆਨ ਫੈਰਿੰਗ ਹੋਈ ਸਰ ਇਹਨੇ ਕਿ ਇਨੇ ਲਗਭਗ 3-4 3-4 ਫਾਇਲ ਕੀਤੀ ਹੈ ਭਈ ਆਪਣੇ ਪੁਲਿਸ ਮੁਲਾਜ਼ਮ ਤੋਂ ਕੋਈ ਨਹੀਂ